ਕਵਰ ਕਰ ਰਹੇ ਸੀ, ਨਾਲ ਹੀ ਇੱਕ ਜਿਹੜਾ ਰੰਗੇ ਹੱਥੀ ਨੌਜਵਾਨਾਂ ਨੇ ਫੜ ਲਿਆ ਮੁੰਡਾ। ਤਾਂ ਕੀ ਕਹਿਣਾ, ਕੀ ਕਿਉਂ ਫੜਿਆ ਭਾਜੀ? ਅ, ਪਹਿਲਾਂ ਤੁਸੀਂ ਮੈਟਰ ਦੱਸੋ, ਅ, ਤੁਸੀਂ ਭਾਜੀ ਕੀ ਮੈਟਰ ਕੀ ਆ?
ਮੈਟਰ ਇਦਾਂ ਹੀ, ਚਾਰ ਨੰਬਰ ਡਿਵੀਜ਼ਨ ਤੋਂ ਆ ਮੈਂ, ਕਾਂਸਟੇਬਲ ਲਵਦੀਪ ਸਿੰਘ।
ਜੀ।
ਮੈਨੂੰ ਕਾਲ ਆਈ ਸੀਗੀ ਕਿ ਮੁੰਡਾ ਇਹ ਫੜਿਆ ਹੋਇਆ ਹੈ।
ਜੀ।
ਪਹਿਲਾਂ ਵੀ ਸਕੂਟਰੀ ਤੋਂ ਇਹਨੇ ਪੈਸੇ ਪੂਸੇ ਕੱਢੇ ਸੀਗੇ।
ਅੱਛਾ ਜੀ।
ਤੇ ਉਹ ਭਾਜੀ ਉਹਨਾਂ ਨੇ ਆਪ ਹੀ ਫੇਰ ਇੱਥੇ ਟਰੈਪ ਲਾਇਆ ਹੋਇਆ ਸੀਗਾ।
ਜੀ।
ਤੇ ਇਹ ਅੱਜ ਆਇਆ, ਕਾਬੂ ਆਇਆ, ਇਹਨੂੰ ਲੈ ਕੇ ਚੱਲੇ ਥਾਣੇ। ਤੇ ਚਲੋ ਲੈ ਲਓ ਇਹਨੂੰ ਨਾਲ ਹੀ।
ਲਓ ਜੀ, ਪਹਿਲਾਂ ਵੇਖ ਸਕਦੇ ਆ ਕਿ ਜਿਹੜਾ ਕੀ ਗੱਲ ਕੀ ਹੋਈ?
ਕੁਛ ਨਹੀਂ ਬਾਈ।
ਹਾਂ।
ਕੀ ਕੀਤਾ ਕੀ ਦੱਸ
ਸੌਰੀ, ਗਲਤੀ ਹੋ ਗਈ, ਗਲਤੀ ਹੋ ਗਈ।
ਕੀ ਕੀਤਾ ਕੀ ਤੂੰ?
ਕੁਛ ਨਹੀਂ, ਗਲਤੀ ਹੋ ਗਈ।
ਐਕਟਿਵ ਪੈਸੇ ਕੱਢੇ ਸੀ?
ਨਹੀਂ ਨਹੀਂ।
ਬੋਲ ਬੋਲ, ਕੀ ਕੀਤਾ?
ਲਓ ਜੀ, ਪਹਿਲਾਂ ਮੁੰਡਾ ਦੇਖ ਲਈਏ।
ਗੱਲ ਬੋਲ ਆਪਣੀ, ਕੀ ਕੀਤਾ ਤੂੰ?
ਚਲੋ ਗਲਤੀ ਹੋ ਗਈ ਭਾਈ।
ਗਲਤੀ ਕਾਦੀ ਗਲਤੀ ਹੋਈ ਹੈ?
ਜੋ ਹੈਗਾ ਸਮਾਨ ਦੇਣ ਪਹਿਲਾਂ ਉਹਨਾਂ ਦਾ ਸਮਾਨ ਤਾਂ ਫੜਾ।
ਕੀ ਕੀਤਾ? ਗਲਤੀ ਕੀ ਹੋਈ ਹੈ? ਬੋਲ।
ਭਾਈ, ਹਫਤਾ ਪਹਿਲਾਂ ਚੋਰੀ ਕੀਤਾ।
ਬੋਲ, ਕੀ ਗਲਤੀ ਕੀਤੀ ਹੈ?
ਹਾਂਜੀ ਭਾਜੀ, ਹੋਇਆ ਕੀ ਸੀ ਜੀ?
ਭਾਈ, ਮੇਰੀ ਵਾਈਫ ਪਾਰਕ ਗਈ।
ਅੱਛਾ ਜੀ।
ਸਾਹਮਣੇ ਊਧਮ ਸਿੰਘ ਨਗਰ ਹੀ ਪਾਰਕ ਆ।
ਹਾਂਜੀ।
ਇਹ ਭਾਈ ਸਾਹਿਬ ਸਕੂਟਰੀ ਦੇ ਕੋਲ ਆਏ।
ਜੀ।
ਇਹਨਾਂ ਨੇ ਸਕੂਟਰੀ ਤੇ ਚੁੱਕੀ, ਇੱਦਾਂ ਚੁੱਕੀ, ਆਖੋ ਸਕੂਟਰੀ ਇੱਦਾਂ ਚੁੱਕੀ ਆ। ਪਰਸ ਕੱਢਿਆ, ਪੰਜ ਤੋਂ ਸੱਤ ਹਜ਼ਾਰ ਰੁਪਈਆ ਨਾਲ ਚੁੱਕਿਆ।
ਅੱਛਾ, ਹੱਥ ਨਾਲ। ਅੱਛਾ ਜੀ।
ਅਸੀਂ ਸਰਕਾਰੀ ਵੀਡੀਓ ਬਣਾਈ। ਪੁਲਿਸ ਨੇ ਸਾਡੀ ਬਹੁਤ ਹੈਲਪ ਕੀ ਕੀਤੀ।
ਵਾਹ ਜੀ ਵਾਹ। ਕਿਆ ਬਾਤ।
ਅਸੀਂ ਇਹਦੀ ਵੀਡੀਓ ਬਣਾਉਣ ਤੋਂ ਬਾਅਦ ਲੱਭਿਆ, ਅਗਲੇ ਦਿਨ ਵੀ ਉੱਥੇ ਟੱਕਰ ਗਿਆ ਸਾਨੂੰ।
ਜੀ।
ਸਾਨੂੰ ਪੰਜ ਦਿਨ ਟੱਕਰਦਾ ਰਿਹਾ। ਕੁਦਰਤੀ ਅਸੀਂ ਇਹਦਾ ਐਡਰੈਸ ਕਢਾ ਲਿਆ।
ਅੱਛਾ ਜੀ।
ਇੱਕ ਉਹ ਕੋਈ ਹਥਿਆਰ ਵੀ ਸੀ। ਅੱਜ ਤੋਂ ਚਾਰ ਦਿਨ ਪੰਜ ਦਿਨ ਪਹਿਲਾਂ ਇਹ ਆਂਦਾ ਡੇਲੀ ਕਪੂਰਥਲੇ ਤੋਂ ਭਾਜੀ।
ਅੱਛਾ।
ਆ ਇਹਦਾ ਕੰਮ ਹੀ ਇਹੀ ਭਾਈ, ਆਂਦਾ ਹੀ ਆਪਣੇ ਏਰੀਏ ਵਿੱਚ ਆ। ਹਾਂਜੀ, ਤੁਹਾਨੂੰ ਡੈਡੀ ਦਾ ਨਾਮ ਦੱਸਿਆ ਉਹ ਜਸ ਇਹਦਾ।
ਲੋ ਜੀ, ਤੁਹਾਨੂੰ ਦੱਸੀਏ ਕਿ ਕਪੂਰਥਲੇ ਤੋਂ ਆ ਕੇ ਜਲੰਧਰ ਦੇ ਵਿੱਚ ਸੱਤ ਹਜ਼ਾਰ ਦੀ ਚੋਰੀ ਜਿਹੜਾ ਮੁੰਡਿਆਂ ਦੀ ਜਿਹੜੀ ਐਫਰਟ ਕਰਕੇ ਜਿਹੜਾ ਫੜਿਆ ਗਿਆ ਚੋਰ, ਤਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਲੈ ਕੇ ਜਾਂਦਾ। ਪਹਿਲਾਂ ਸੇਵਾ ਜਿਹੜੀ ਕਰ ਦਿੱਤੀ ਗਈ ਆ ਉਹਦੀ, ਸੇਵਾ ਕਰਕੇ ਉਹਨੂੰ ਜਿਹੜਾ ਥਾਣੇ ਲੈ ਕੇ ਜਾਇਆ ਜਾ ਰਿਹਾ। ਆ ਮੇਰਾ ਲਾਈਵ, ਮੇਰਾ ਲਾਈਵ ਲੈ ਲਿਓ, ਮੇਰਾ ਲਾਈਵ ਲੈ ਲਿਓ, ਸਾਰਾ ਬੰਦਾ ਲਾਈਵ ਲੈ ਕੇ
ਇਹਨੂੰ ਆਪਣਾ ਤਾਂ ਦਿਖਾਣਾ ਉਸ ਤੋਂ ਬਾਅਦ ਕੁੱਤੇ ਨੂੰ ਸਾਡੇ
ਆ ਕਰ ਪਿੱਛੇ। ਲਵਦੀਪ ਸਿੰਘ, ਲਵਦੀਪ ਸਿੰਘ ਜਿਨ੍ਹਾਂ ਵੱਲੋਂ ਐਫਰਟ ਕਰਕੇ ਜਿਹੜਾ ਟਰੈਪ ਲਾ ਕੇ ਇਹਨੂੰ ਫੜ ਲਿਆ ਗਿਆ ਮੁੰਡੇ ਨੂੰ। ਕਪੂਰਥਲੇ ਤੋਂ ਆ ਕੇ ਜਿਹੜਾ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ ਜੀ। ਜਿਹੜਾ ਜਾਂਦੇ ਜਾਂਦੇ ਵੀ ਸੇਵਾ ਜਿਹੜੀਆਂ ਹੋ ਗਈਆਂ ਨੇ, ਜਾਂਦੇ ਜਾਂਦੇ ਵੀ ਸੇਵਾ ਜਿਹੜੀਆਂ ਜਾਂਦੇ ਜਾਂਦੇ ਵੀ ਸੇਵਾ ਕਰ ਲਈ ਆ, ਮੁੰਡਿਆਂ ਨੇ ਸੇਵਾ ਕਰ ਦਿੱਤੀ।
ਪੱਲੇ ਚੋਰ।
ਅਸੀਂ ਦੇਖ ਸਕਦੇ ਹਾਂ।
ਗੱਲ ਨਹੀਂ ਹੈਗੀ ਭਾਜੀ। ਭਾਈ, ਪੰਦਰਾਂ ਤੋਂ ਵੀਹ ਦਿਨ ਹੋ ਗਏ ਆ, ਡੇਲੀ ਕਪੂਰਥਲੇ ਤੋਂ ਆ ਰਿਹਾ ਭਾਜੀ ਇਹ।
ਅੱਛਾ ਜੀ।
ਅਸੀਂ ਇਹਦੇ ਮਗਰ ਪੰਦਰਾਂ ਪੰਦਰਾਂ ਵੀਹ ਵੀਹ ਜਣੇ ਲੱਗੇ ਹੁੰਨੇ ਆ।
ਵਾਹ ਜੀ ਵਾਹ।
ਸਾਨੂੰ ਐਸਐਚਓ ਮੈਡਮ ਨੇ ਕਈ ਵਾਰੀ ਕਿਹਾ, ਸਾਡੀ ਜਿੱਥੇ ਲੋੜ ਪੈਗੀ ਸਾਨੂੰ ਬੁਲਾਈਓ।
ਵਾਹ ਜੀ ਵਾਹ।
ਸਾਨੂੰ ਪੁਲਿਸ ਭੇਜਦੇ ਆਓ। ਸਾਨੂੰ ਕਿਸੇ ਤਰ੍ਹਾਂ ਦੀ ਉਹਨਾਂ ਨੇ ਕਹਿ ਨਹੀਂ।
ਪਹਿਲਾਂ ਭਾਈ ਤੁਹਾਡਾ ਆਪਣਾ ਐਫਰਟ ਹੈ, ਤੁਸੀਂ ਹਿੰਮਤ ਕੀਤੀ ਹੈ ਜਿਹੜਾ ਇੰਨੀ ਵੱਡੀ ਕੀਤੀ ਹੈ।
ਹੋ ਗਏ ਫੜ ਲੱਗੇ ਆ। ਆ ਮੁੰਡੇ ਸਾਡੇ ਮਗਰ ਲੱਗੇ, ਕੋਈ ਹਥਿਆਰ ਵੀ ਹੈਗਾ ਸੀ ਭਾਜੀ ਇਹ ਕੋਲੋਂ।
ਚਲੋ ਚਲੋ ਭਾਈ।
ਇਹ ਤਾਂ ਹੀ ਬਚ ਗਏ ਆ।
ਥਾਣੇ ਮੈਨੂੰ ਚੱਕ ਮੋਟਰਸਾਈਕਲ ਕਿੱਥੇ?
ਲੋ ਜੀ, ਦੇਖ ਸਕਦੇ ਹੋ ਕਿ ਮੁੰਡਿਆਂ ਨੇ ਜਿਹੜੀ ਹਿੰਮਤ ਕਰਕੇ ਜਿਹੜਾ ਚੋਰ ਨੂੰ ਰੰਗੇ ਹੱਥੀ ਫੜਿਆ, ਟਰੈਪ ਲਾ ਕੇ ਫੜ ਲਿਆ। ਤਾਂ ਭਾਈ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ ਕਿ ਟਰੈਪ ਲਾ ਕੇ ਚੋਰ ਫੜਿਆ ਗਿਆ ਤਾਂ ਬਹੁਤ ਵਧੀਆ ਗੱਲ ਆ।
ਕਪੂਰਥਲੇ ਤੋਂ ਆ ਕੇ ਭਾਜੀ ਚੋਰੀਆਂ ਕਰਦਾ ਸੀਗਾ ਇੱਥੇ।
ਕੀ ਬਾਤ ਹੈ, ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ, ਪੰਜਾਬ ਪੁਲਿਸ ਵਾਸਤੇ ਬਹੁਤ ਵਧੀਆ ਗੱਲ ਆ।
ਠੀਕ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਬੜੀ ਹਿੰਮਤ ਮਾਰੀ ਹੈ ਜੀ।
ਇਹ ਜਿਹੇ ਮੁੰਡਿਆਂ ਨੂੰ ਤਾਂ ਅੱਗ ਲਾ ਕੇ ਮਾਂ ਪਿਓ ਮਾਰ ਦੇਣ।
ਹਾਂ।
ਨਸ਼ੇ ਕਰਕੇ ਇਹ ਕੁਛ ਕਰਦੇ ਨੇ।
ਨਸ਼ੇ ਹਾਂਜੀ, ਹਾਂਜੀ।
ਕਿਉਂ ਕਰਦੇ ਨੇ?
ਸਹੀ ਗੱਲ ਹੈ।
ਕਮਾਈ ਕਰਨ, ਖਾਣ।
ਪਰ ਤੁਸੀਂ ਇਕੱਲੇ ਡਰੇ ਨਹੀਂ ਆਂਟੀ?
ਕਿਉਂ ਡਰੀਏ? ਸੱਚੇ ਆ ਅਸੀਂ।
ਕੀ ਬਾਤ ਹੈ ਜੀ।
ਬਸ।
ਲਓ ਜੀ, ਸਾਡੀ ਮਾਤਾ ਵਰਗੇ ਦਲੇਰ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾ ਹੋਣੀ ਚਾਹੀਦੀਆਂ ਨੇ। ਤਾਂ ਦਲੇਰੀ ਤੁਸੀਂ ਦੇਖ ਸਕਦੇ ਹੋ ਕਿ ਦਲੇਰੀ ਹੈਗੀ ਹੈ, ਤਾਂ ਚੋਰ ਨੂੰ ਕਾਬੂ ਕਰ ਲਿਆ। ਬੜਾ ਅੱਛਾ ਲੱਗਾ ਸਰ ਜਿਹੜਾ ਪ੍ਰੋਸੈਸ ਹੈ। ਤਾਂ ਏਰੀਆ ਦੇ ਵਿੱਚ ਜੋ ਚੋਰੀ ਹੁੰਦੀ ਪਈ ਸੀ, ਆਸ-ਪਾਸ ਵੀ ਲੋਕਾਂ 'ਚ ਦਹਿਸ਼ਤ ਜਿਹੜੀ ਫੈਲ ਗਈ ਹੈ। ਮਾਤਾ ਜੀ, ਕੀ ਹੋਇਆ ਸੀ ਇੱਥੇ? ਹਾਂਜੀ ਭੈਣ ਜੀ, ਕੀ ਹੋਇਆ ਕੀ ਸੀ? ਚੋਰ ਰੰਗੇ ਤੁਹਾਡੇ ਸਾਹਮਣੇ ਫੜ ਲਿਆ ਜੀ?
ਹਾਂਜੀ, ਚੋਰ ਸੀ। ਉਹ ਕਹਿੰਦੇ ਕਾਫੀ ਉਹਨਾਂ ਤੋਂ ਵੀਡੀਓ ਬਣਾ ਰਹੇ ਸੀ ਉਹਨਾਂ ਦੀ, ਤੇ ਉਹਨਾਂ ਨੇ ਹੁਣ ਅੱਜ ਉਹਨੂੰ ਪਛਾਣਿਆ ਤੇ ਫਿਰ ਲੈ ਕੇ ਗਏ। ਹੁਣ ਪੁਲਿਸ ਕੋਲ ਫੜ ਕੇ ਲੈ ਕੇ ਗਏ।
ਅੱਛਾ। ਠੀਕ ਹੈ ਜੀ।
ਔਰ ਇੱਕ ਆਂਟੀ ਨੇ ਪਕੜ ਕੇ ਕਾਫੀ ਕੁੱਟਿਆ ਉਹਨਾਂ ਨੂੰ ਕਿ ਹਾਂਜੀ ਹਾਂਜੀ, ਉਹਨਾਂ ਨੇ ਕਾਫੀ ਕੁੱਟਿਆ ਆਂਟੀ।
ਮੈਂ ਸੇਵਾ ਕਰਤੀ, ਮੈਂ ਦੇਖ ਲਿਆ ਧਾਕੜ ਆਂਟੀ ਹੈਗੀ ਆ ਬਹੁਤ। ਨਹੀਂ, ਤੁਹਾਨੂੰ ਲੱਗਦਾ ਕਿ ਸਾਰੀਆਂ ਲੇਡੀਜ਼ ਇਦਾਂ ਧਾਕੜ ਹੋਣੀ ਚਾਹੀਦੀਆਂ ਨੇ?
ਬਿਲਕੁਲ ਹੋਣੇ ਚਾਹੀਦੇ ਆ। ਮੈਂ ਉਹਨਾਂ ਦੀ ਕਲੈਪਿੰਗ ਕਰਦੀ, ਬਹੁਤ ਵਧੀਆ ਕੀਤਾ।
ਲਓ ਜੀ, ਉਹ ਸਾਡੀ ਮਾਤਾ ਜਿਹੜੀ ਹੁਣੇ ਜਿਨ੍ਹਾਂ ਨੇ ਫੜ ਕੇ ਬੇਸ ਬੈਟ ਫੜਿਆ ਸੀਗਾ ਤੇ ਉਹਨਾਂ ਨੇ ਕਿਹਾ ਅਸੀਂ ਸੇਵਾ ਕਰਨ 'ਚ ਕੋਈ ਕਮੀ ਪੇਸ਼ੀ ਨਹੀਂ ਰੱਖਾਂਗੇ, ਤਾਂ ਜਿਹੜਾ ਮੌਕੇ ਤੇ ਚੋਰ ਫੜ ਕੇ ਉਹਦੀ ਸੇਵਾ ਕਰ ਦਿੱਤੀ ਗਈ ਹੈ। ਆਪਾਂ ਵੀ ਸ਼ੋਭਾ ਯਾਤਰਾ ਤੋਂ ਲੰਘ ਰਹੇ ਸੀਗੇ ਤਾਂ ਨਾਸੇ ਜਿਹੜਾ ਚੋਰ ਮੌਕੇ ਤੇ ਫੜ ਕੇ ਉਹਦੀ ਸੇਵਾ ਪਾਣੀ ਕਰ ਦਿੱਤੀ ਗਈ ਹੈ ਜੀ। ਥਾਣਾ ਨੰਬਰ ਚਾਰ ਚ ਉਹਨੂੰ ਲੈ ਗਏ ਨੇ। ਮਿਲਦੇ ਆ ਤੁਹਾਨੂੰ ਅਗਲੀ ਏਦਾਂ ਦੀ ਗਰਮਾ ਗਰਮ ਲਾਈਵ ਅਪਡੇਟ ਦੇ ਨਾਲ।